ਫਤਿਹ। ਅੱਜ jandialaguru ਦੀਆਂ ਸੰਗਤਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਬਹੁਤ ਫਖਰ ਤੇ ਮਾਣ ਕਰਦੀਆਂ, ਜਿਨ੍ਹਾਂ ਨੇ ਆਪਣੀ ਅਦੁੱਤੀ ਸ਼ਹਾਦਤ ਦੇ ਕੇ ਕੌਮ ਦਾ, ਪੰਥ ਦਾ, ਗੁਰੂ ਦੇ ਫਲਸਫੇ ਨੂੰ ਅੱਗੇ ਵਧਾਇਆ। ਮਹਾਰਾਜ ਦੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦੇ ਕੇ ਸਿੱਖ ਧਰਮ ਦੀਆਂ ਨੀਹਾਂ ਪੱਕੀਆਂ ਕੀਤੀਆਂ ਤੇ ਸੂਬੇ ਨੂੰ ਜਵਾਬ ਦਿੱਤਾ ਕਿ ਸੂਬਿਆ, ਜਿੰਨੀਆਂ ਇੱਲਾਂ ਮਾਸ ਖਾ ਕੇ ਉੱਚੀਆਂ ਜਾਣਗੀਆਂ, ਏਡੇ ਏਡੇ ਉੱਚੇ ਨਿਸ਼ਾਨ ਸਾਹਿਬ ਇੱਥੇ ਝੂਲਣਗੇ। ਸੋ ਕੌਮ ਉਹਨਾਂ ਤੇ ਬੜਾ ਫਖਰ ਤੇ ਮਾਣ ਕਰਦੀ ਹੈ। ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਦਾ ਤਹਿ ਦਿਲ ਤੋਂ jandialaguru ਦੀ ਸੰਗਤ, ਭਾਈ ਬਲਵਿੰਦਰ ਸਿੰਘ ਹੋਣੀ, ਜਿਨ੍ਹਾਂ ਨੇ ਉਪਰਾਲਾ ਕੀਤਾ ਨਗਰ ਕੀਰਤਨ ਕੱਢਣ ਦਾ, ਸਤਿਗੁਰੂ ਜੀ ਦਾ ਧੰਨਵਾਦ ਸ਼ੁਕਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਜੋ ਵੀ ਅੱਜ ਇੱਥੇ ਲੰਗਰ ਲਾਇਆ ਗਿਆ। ਕੋਈ ਵੀ ਇੱਥੇ ਧਾਰਮਿਕ ਹੋਵੇ ਸਮਾਗਮ ਤੇ ਇਸ ਮੁਹੱਲੇ ਸ਼ੇਖਪੁਰੇ ਵੱਲੋਂ ਤੇ ਡਾਕਟਰ ਅਸ਼ਵਨੀ ਜੀ ਸਾਰਿਆਂ ਨਾਲੋਂ ਨਾਲ ਨਾਲ ਮਿਲ ਕੇ ਜੋ ਵੀ ਤਿਉਹਾਰ ਮਨਾਇਆ ਜਾਂਦਾ ਹੈ। ਇਹਦੇ ਸ਼ਹੀਦੀ ਦਿਹਾੜੇ ਤੇ ਸ਼ਹੀਦਾਂ ਨੂੰ ਯਾਦ ਕਰਨਾ ਹੀ ਸਾਡਾ ਫਰਜ਼ ਹੈ ਸਿੱਖ ਕੌਮ ਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਲੋ ਲੰਗਰ ਸਥਾਨ ਵੈਰੋਵਾਲ ਰੋਡ ਸੂਏ ਉੱਪਰ ਇਹ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਨੂੰ ਸਮਰਪਿਤ ਇਹ ਵਿਸ਼ਾਲ ਨਗਰ ਕੀਰਤਨ, ਜੋ ਨੌਵਾਂ ਨਗਰ ਕੀਰਤਨ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਕੱਢਿਆ ਜਾਂਦਾ ਹੈ। ਇਸ ਦਾ ਇਹੋ ਹੀ ਮਕਸਦ ਹੈ ਕਿ ਸਭ ਸਿੱਖ ਕੌਮ ਨੂੰ ਸਿੱਖ ਇਤਿਹਾਸ ਬਾਰੇ ਪਤਾ ਚੱਲ ਸਕੇ ਅਤੇ ਬੱਚਿਆਂ ਨੂੰ ਇਸ ਬਾਰੇ ਪਤਾ ਚੱਲ ਸਕੇ ਵੀ ਇਹ ਆਪਾਂ ਜੋ ਨਗਰ ਕੀਰਤਨ ਹੈ, ਸੱਚੇ ਪਾਤਸ਼ਾਹ ਦੀ ਸ਼ਹੀਦੀਆਂ ਕਿਸ ਤਰ੍ਹਾਂ ਹੋਈਆਂ, ਇਹ ਸ਼ਹੀਦੀ ਨੂੰ ਸਮਰਪਿਤ ਹੈ। ਆਪ ਸਭ ਸੰਗਤਾਂ ਦਾ ਸਹਿਯੋਗ ਹੈ ਜੋ ਵੱਧ ਚੜ੍ਹ ਕੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਜੇ ਅਤੇ ਜੀਵਨ ਸਫਲਾ ਕਰਦੇ ਜੇ। ਆਪ ਸਭ ਪੱਤਰਕਾਰਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਆਪ ਇਹ ਸਾਰਾ ਪ੍ਰੋਗਰਾਮ ਪੀ ਕੇ ਲਾਈਵ ਟੈਲੀਕਾਸਟ ਕਰਦੇ ਜੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਚੰਦੀ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਗੁਰੂ ਕੇ ਲੰਗਰਾਂ ਦੀ ਵੀ ਸੇਵਾ ਕਰਦੇ ਹਨ ਅਤੇ ਹੋਰ ਵੀ ਕੋਈ ਸੇਵਾ ਇਹਨਾਂ ਨੂੰ ਕਹੀਏ, ਵੱਧ ਚੜ੍ਹ ਕੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸਤਿਗੁਰੂ ਮਿਹਰ ਬਖਸ਼ਿਸ਼ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਜੰਡਿਆਲਾ ਗੁਰੂ ਦੀਆਂ ਸੰਗਤਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਬਹੁਤ ਫਖਰ ਤੇ ਮਾਣ ਕਰਦੀਆਂ, ਜਿਨ੍ਹਾਂ ਨੇ ਆਪਣੀ ਅਦੁੱਤੀ ਸ਼ਹਾਦਤ ਦੇ ਕੇ ਕੌਮ ਦਾ, ਪੰਥ ਦਾ, ਗੁਰੂ ਦੇ ਫਲਸਫੇ ਨੂੰ ਅੱਗੇ ਵਧਾਇਆ। ਮਹਾਰਾਜ ਦੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦੇ ਕੇ ਸਿੱਖ ਧਰਮ ਦੀਆਂ ਨੀਹਾਂ ਪੱਕੀਆਂ ਕੀਤੀਆਂ ਤੇ ਸੂਬੇ ਨੂੰ ਜਵਾਬ ਦਿੱਤਾ ਕਿ ਸੂਬਿਆ, ਜਿੰਨੀਆਂ ਇੱਲਾਂ ਮਾਸ ਖਾ ਕੇ ਉੱਚੀਆਂ ਜਾਣਗੀਆਂ, ਏਡੇ ਏਡੇ ਉੱਚੇ ਨਿਸ਼ਾਨ ਸਾਹਿਬ ਇੱਥੇ ਝੂਲਣਗੇ। ਸੋ ਕੌਮ ਉਹਨਾਂ ਤੇ ਬੜਾ ਫਖਰ ਤੇ ਮਾਣ ਕਰਦੀ ਹੈ। ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਦਾ ਤਹਿ ਦਿਲ ਤੋਂ ਜੰਡਿਆਲਾ ਗੁਰੂ ਦੀ ਸੰਗਤ, ਭਾਈ ਬਲਵਿੰਦਰ ਸਿੰਘ ਹੋਣੀਂ, ਜਿਨ੍ਹਾਂ ਨੇ ਉਪਰਾਲਾ ਕੀਤਾ ਨਗਰ ਕੀਰਤਨ ਕੱਢਣ ਦਾ, ਸਤਿਗੁਰੂ ਜੀ ਦਾ ਧੰਨਵਾਦ, ਸ਼ੁਕਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਜੋ ਕਿ ਅੱਜ ਇੱਥੇ ਲੰਗਰ ਲਾਇਆ ਗਿਆ। ਕੋਈ ਵੀ ਇੱਥੇ ਧਾਰਮਿਕ ਹੋਵੇ ਸਮਾਗਮ ਤੇ ਇਸ ਮੁਹੱਲੇ ਸ਼ੇਖਪੁਰੇ ਵੱਲੋਂ ਤੇ ਡਾਕਟਰ ਅਸ਼ਵਨੀ ਜੀ ਸਾਰਿਆਂ ਨਾਲੋਂ ਨਾਲ ਨਾਲ ਮਿਲ ਕੇ ਜੋ ਵੀ ਤਿਉਹਾਰ ਮਨਾਇਆ ਜਾਂਦਾ ਹੈ। ਇਹਦੇ ਸ਼ਹੀਦੀ ਦਿਹਾੜੇ ਤੇ ਸ਼ਹੀਦਾਂ ਨੂੰ ਯਾਦ ਕਰਨਾ ਹੀ ਸਾਡਾ ਫਰਜ਼ ਹੈ ਸਿੱਖ ਕੌਮ ਦਾ। ਵਾਹਿਗੁਰੂ ਜੀ ਕਾ ਖਾਲਸਾ।